ਆ ਚੈੱਕ ਕਰੋ ਜੀ ਵਿਊ ਕਿੰਨਾ ਵਧੀਆ ਹੈ ਜੀ ਪਹਾੜ ਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੋ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਲਓ ਜੀ, ਹੁਣ ਤੁਸੀਂ ਬਲੌਗ ਦੇ ਨਾਲ ਬਣੇ ਰਹੋ। ਤੇ ਅੱਜ ਆਪਣੇ ਕੋਲ ਆਇਆ ਵੇ ਕੱਲ੍ਹ ਦੇ ਚਾਚਾ, ਕਿਉਂਕਿ ਅੱਜ ਐਤਵਾਰ ਤਾਂ ਗੱਡੀ ਭਰਨੀ ਨਹੀਂ ਤੀ, ਤਾਂ ਕਰਕੇ ਕੱਲ੍ਹ ਸ਼ਾਮ ਨੂੰ ਆ ਗਿਆ। ਤਾਂ ਅੱਜ ਆਪਾਂ ਕਰਦੇ ਚਾਚੇ ਨਾਲ ਬੈਠ ਕੇ ਗੱਲਬਾਤ ਤੇ ਤੁਹਾਨੂੰ ਵੀ ਮਿਲਾਨੇ। ਬਾਕੀ ਜੀ ਆਪਣਾ ਪਿਛਲਾ ਬਲੌਗ ਚੱਲ ਰਿਹਾ, ਬਹੁਤ ਸੋਹਣਾ ਤੁਸੀਂ ਮਾਣ ਦੇ ਰਹੇ ਆਪਣੇ ਬਲੌਗਾਂ ਨੂੰ, ਐਦਾਂ ਹੀ ਸਹਿਯੋਗ ਦਿਓ ਜੀ, ਵੱਧ ਚੜ੍ਹ ਕੇ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਤੇ ਲਓ ਜੀ, ਜਿਹੜਾ ਅੱਜ ਦਾ ਬਲੌਗ ਹੈ ਇਹਦੇ ਵਿੱਚ ਮੈਂ ਤੁਹਾਨੂੰ ਦੋ ਦੋ ਮਿੰਟ ਦੇ ਉੱਧਰ ਦਾ ਵੀ ਦਊਂਗਾ। ਆਪਣਾ ਪ੍ਰਿੰਸ ਗਿਆ ਵਾ ਨਾ, ਉਹਨਾਂ ਭੇਜੇ ਮੈਨੂੰ ਇੱਕ ਦੋ ਮਿੰਟ ਦੇ, ਮਤਲਬ ਵੀਹ ਵੀਹ ਸਕਿੰਟ ਦੇ, ਤੀਹ ਤੀਹ ਦੇ ਆਪਣੇ ਮੈਂ ਮੰਗਾ ਲਏ ਜੀ। ਉਹ 'ਤੇ ਵਧੀਆ ਲੋਕੇਸ਼ਨ ਮਾ ਜਿੱਥੇ ਵਧੀਆ ਵਿਊ ਆ, ਉਹ ਤੁਹਾਨੂੰ ਦੇਣਾ ਜੀ। ਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਲੱਗਿਆ। ਤੇ ਬਾਕੀ ਜੀ ਹੁਣ ਆਪਾਂ ਨੇ ਉੱਧਰ ਵੀ ਫੋਨ ਕਰਿਆ ਤਾ ਆਪਣਾ ਚਾਚੀ ਨੂੰ, ਕੱਲ੍ਹ ਆਇਆ ਪਤਾ, ਮੈਂ ਉਹਨੂੰ ਕਿਹਾ ਵੀ ਮੈਨੂੰ ਵੀ ਦੋ ਕੁ ਮਿੰਟ ਦਾ ਭੇਜ ਦੇ ਕਰੋ ਜੀ ਬਲੌਗ, ਕਿਉਂਕਿ ਸਾਡੇ ਸਬਸਕ੍ਰਾਈਬਰ ਮੰਗਦੇ ਆ। ਕਹਿੰਦੇ ਠੀਕ ਹੈ। ਤੇ ਬਾਕੀ ਹਾਂ, ਪ੍ਰਿੰਸ ਨੇ ਰੋਹਤਨ, ਹਾਂ ਰੋਹਤਨ, ਉਹ ਚਾਚੇ ਦੇ ਪੁੱਛੂਗੇ ਜੀ ਪਿੱਛੇ।
ਪ੍ਰਿੰਸ ਨੇ ਭੇਜੇ ਆ ਰੋਹਤਨ, ਰੋਹਤਨ ਪਤਾ ਨਹੀਂ ਇਸ ਤਰ੍ਹਾਂ ਹੀ ਕੁਛ ਨਾਮ। ਰੋਹਤਨ ਹੀ ਹੈ।
ਤੇ ਬਾਕੀ ਮਿਲੋ ਜੀ ਮਨਜੀਤ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰੇ।
ਤੇ ਹੋਰ ਬਈ ਮਨਜੀਤ, ਮਨਜੀਤ ਦੀ ਡਿਊਟੀ ਕੱਲ੍ਹ ਦੀ ਬਹੁਤ ਸਖਤ ਹੋਈ ਵੀ, ਅੱਜ ਛੇ ਵਜੇ ਉੱਠੇ ਜੀ, ਕੱਪੜੇ ਧੋਣੇ ਤੇ ਨਾ ਚਾਚੇ ਦੇ ਵੀ, ਤਾਂ ਕਰਕੇ ਮਨਜੀਤ ਦੀ ਡਿਊਟੀ ਅੱਜ ਸਖਤ ਰਹੀ ਹਨਾ, ਸਵੇਰ ਦੀ ਉਹ ਲੱਗੀ ਵੀ।
ਸਵੇਰ ਦੀ ਲੱਗੀ ਵੀ ਛੇ ਵਜੇ ਦੀ ਅੱਜ।
ਪਰ ਚੱਕਰ ਆਹ ਪੈ ਗਿਆ ਵੀ ਅੱਜ ਕੱਲ੍ਹ ਦਾ ਬੱਦਲ ਹੋ ਰਿਹਾ ਜੀ, ਅੱਜ ਵੀ ਬੱਦਲ ਹੈ, ਮੀਂਹ ਥੋੜ੍ਹਾ ਇੱਕ ਪੈ ਲਿਆ, ਜਣਾ ਔਕਣਾ ਪਿਆ ਨਹੀਂ। ਚਲੋ ਮੀਂਹ ਪਈ ਜਾਂਦੇ ਆ, ਇਹੋ ਜਿਹੀ ਗੱਲ ਨਹੀਂ, ਠੰਡਾ ਜਿਹਾ ਵੀ ਰਹਿੰਦਾ। ਪਰ ਹੁਣ ਤੁਹਾਨੂੰ ਪਤਾ ਜੀ ਸਾਉਣ ਖਤਮ ਹੋ ਗਿਆ ਅਤੇ ਭਾਦੋ ਸਟਾਰਟ ਹੈ ਕੱਲ੍ਹ ਤੋਂ, ਅਤੇ ਅੱਜ ਦੂਜਾ ਦਿਨ ਹੈ ਭਾਦੋਂ ਦਾ। ਅਤੇ ਬਾਕੀ ਐਂ ਵੀ ਇਹ ਭਾਦੋ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਜੀ, ਇੱਕ ਲਗਤ ਮੀਂਹ ਪੈ ਜਾਂਦਾ ਛਰਾਟੇ ਜੇ ਨਾਲ, ਇੱਕ ਲਗਤ ਧੁੱਪ ਚੜ੍ਹ ਜਾਂਦੀ, ਗਰਮੀ ਤਾਂ ਹੋਣੀ। ਅਤੇ ਚਾਚੀ ਕਿਆ ਕਹਿੰਦੀ ਤੂੰ ਉੱਧਰ ਹਿਮਾਚਲ 'ਚ, ਕਹਿੰਦੀ ਮੀਂਹ ਪੈ ਰਿਹਾ ਕੱਲ੍ਹ ਦਾ,
ਹੁਣ ਵੀ ਪੈ ਰਿਹਾ।
ਹੁਣ ਵੀ ਪੈ ਰਿਹਾ। ਲਓ ਜੀ, ਮੈਂ ਤੁਹਾਨੂੰ ਦੋ ਕੁ ਮਿੰਟ ਦਾ ਵਿਊ ਦਿੰਦਾ ਵਾ, ਦੇਖਿਓ ਜੀ, ਹਰੇ ਭਰੇ ਖੇਤ ਹੈ ਨਾ ਜੀ, ਬੱਦਲ ਹੈ ਜੀ। ਕਿਉਂ ਮਨਜੀਤ, ਇੱਧਰ ਤੋਂ ਅੱਜ ਤਾਂ ਪੈ ਸਵੇਰੇ ਜਦੋਂ ਆਏ ਨਾ, ਹਾਂ, ਬਾਕੀ ਹੁਣ ਫਿਰ ਬੱਦਲ ਵੀ ਗਿਰ ਗਿਆ ਤਾ ਘੰਟਾ ਕੁ ਪਹਿਲਾਂ ਨਾ ਇਹ ਸਾਹਮਣੇ ਵਾਲੇ।
ਪਹਿਲਾਂ ਜਦ ਸਾਫ਼ ਹੋਇਆ ਵਾ ਤਾਂ ਨਾ ਇੰਨਾ ਸੋਹਣਾ ਵਿਊ ਸੀਗਾ ਜਦ। ਹੂੰ ਉਦੋਂ ਤਾਂ ਦੇਖਦੇ ਨਾ ਅਲੱਗੇ ਤਾਂ ਮੈਂ ਸੋਚਿਆ ਵੀ ਹੈ ਤਾਂ ਮੈਂ ਕਿਹਾ ਮੈਂ ਬਣਾਵਾਂ ਉਰੇ ਤੇ ਇੰਨੇ ਨੂੰ ਫੋਨ ਆ ਗਿਆ,
ਅੱਛਾ, ਬਣਾ ਲੈਂਦੀ ਫਿਰ ਤੂੰ। ਅੱਛਾ, ਫੋਨ ਫਿਰ ਉਹ ਤੋਂ ਬਾਅਦ ਬਣਾ ਲੈਣਾ ਤਾਂ।
ਇੰਨੇ ਲੰਘ ਗਿਆ।
ਲੈ, ਮਨਜੀਤ ਦੀਆਂ ਗੱਲਾਂ ਸੁਣ ਲਓ, ਇੰਨੇ ਲੰਘ ਗਿਆ।
ਹਾਂ ਫਿਰ ਇੰਨੇ ਨੂੰ ਸਾਹ ਬੱਦਲ ਕਾਲਾ ਜਿਹਾ ਹੋ ਗਿਆ।
ਹੂੰ।
ਹੂੰ
ਤੇ ਪਰਸੋਂ ਤਾਂ ਹੋਰੇ ਕਲੋਲ ਹੋ ਗਈ ਜੀ, ਕਹਿੰਦੇ ਸ਼ਾਮ ਨੂੰ ਬੱਦਲ ਚੜ੍ਹ ਕੇ ਆ ਗਿਆ, ਉਹ ਇੱਧਰ ਨੂੰ ਪਿਆ ਮੀਂਹ ਆਪਣਾ ਖੈੜ ਕੇ ਨੂੰ, ਤੇ ਕਹਿੰਦੇ ਸਾਡੇ ਨਿਆਣੇ ਸਾਰੇ ਹੀ ਲਿਫਾਫੇ ਲੈ ਲਏ ਸਿਰਾਂ ਪਰ, ਕਹਿੰਦੇ ਵੀ ਅੱਜ ਮੀਂਹ 'ਚ ਨਹਾਉਣਾ ਏ।
ਲਿਫਾਫੇ ਚੱਕ ਕੇ ਵੀ ਭਿੱਜਣਾ ਬਾਅਦ ਮੈਂ ਇਹੀ ਆਏ ਸੁੱਕੇ ਹੀ।
ਮੀਂਹ ਪਿਆ ਹੀ ਨਹੀਂ, ਮੀਂਹ ਪਿਆ ਹੀ ਨਹੀਂ ਹੈ।
ਮੈਂ ਨਹਾ ਲਏ।
ਹੂੰ ਤੇ ਨਾਲੇ ਉਹਨੂੰ ਵੀ ਕਰੀ ਫੋਨ ਮਾੜਾ ਕੁ ਹੋਣਾ, ਕਹਦੇ ਦੋ ਕੁ ਮਿੰਟ ਦਾ ਭੇਜੋ ਬਣਾ ਕੇ ਜੇ ਮੀਂਹ ਹਟ ਗਿਆ।
ਕਿਹਨੂੰ? ਅੱਗੇ
ਪਿੰਡਾਂ ਫਿਰ ਤਾਂ ਨਹੀਂ ਨਾ ਮੁੱਕੀਆਂ, ਇੱਧਰ ਆਪਣੇ ਇੱਧਰ ਲੱਗੀ ਪਿਆ ਨਾਲ ਵਾਲੇ 'ਚ।
ਆਪਣੇ ਵੀ ਛੱਤਾਂ ਪਰ ਆਈ ਹੋ ਜਾਂਦੀ ਹੈ, ਪਰ ਮੈਂ ਬੈਠਣ ਨਹੀਂ ਦਿੰਦੀ।
ਹਾਂ ਤਾਂ ਹੀ ਆਈਆਂ।
ਮੈਂ ਨਾ ਕੱਲ ਵੀ ਮੈਂ ਇਹੀ ਕਰਿਆ, ਸਰਫ ਪਾ ਕੇ ਡੋਲ ਤੇ ਉੱਪਰ ਨੂੰ, ਛੱਤ ਪਰ ਨੂੰ, ਥੱਲੇ ਗਿਰ ਗਈਆਂ।
ਹੂੰ ਹਾਂ ਬਸ ਥੱਲੇ ਗਿਰ ਜਾਂਦੀਆਂ ਜਦੀ ਰਗੜ ਤੇ ਬਸ।
ਫਿਰ ਫਿਰ ਉਹ ਤੋਂ ਬਾਅਦ ਨਹੀਂ ਬੜੀਆਂ। ਹੁਣ ਅੱਜ ਫੇਰ ਦੋ ਬੜੀਆਂ ਵੀ ਤੀਆਂ।
ਅੱਛਾ, ਤੇ ਮੇਰੀ ਉਹ ਭੈਣੋ ਜ਼ਰੂਰ ਦੱਸਿਓ, ਇੱਕ ਆਪਣੇ ਸਾਧ ਸੰਗਤ ਦੇ ਨਾਂ 'ਤੇ ਆਪਣੀ I D 'ਤੇ ਆਪਣੀ ਸਿਸਟਰ ਨੇ ਬਹੁਤ ਕਮੈਂਟ ਕਰੇ ਵੇ, ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ। ਤੇ ਬਬਲੀ ਹੁੰਜਨ ਵੀ ਕੈਨੇਡਾ ਤੋਂ।
ਨਹੀਂ ਜੇ ਭਲਾ ਐ ਹੀ ਬੱਸਾਂ ਆਮ ਲੱਗ ਜਵੇ ਵੀ ਹਾਂ ਚੰਡੀਗੜ੍ਹ ਜਿਹਨੇ ਉੱਥੇ ਜਾਣਾ ਚੰਡੀਗੜ੍ਹ ਚਲੇ ਜਾਵੇ, ਜਿਹਨੇ ਇੱਧਰ ਨੂੰ ਜਾਣਾ ਬਲਾਸ ਉਤਰ ਜਾਵੇ, ਕੁਰਾਲੀ ਚੱਲ ਜਾਵੇ।
ਹੂੰ ਹੂੰ ਇਹ ਵੀ ਹੈ।
ਇਹ ਲੱਗਣੀ ਚਾਹੀਦੀ ਆ।
ਹੂੰ
ਹੁਣ ਤਾਂ ਰੋਡ ਕੱਦਾ ਦਾ ਚੱਲਦਾ,
ਹੂੰ ਪਰ ਅਜੇ ਪੁਲ ਨਹੀਂ ਨਾ ਬਣਿਆ, ਉਹ ਮੈਕਸ ਵਾਲਾ ਪੁਲ ਬਣ ਗਿਆ ਨਾ ਜਿੱਦਣ ਫਿਰ ਲੱਗੂਗੀ ਇੱਧਰ ਨੂੰ, ਫਿਰ ਚੰਡੀਗੜ੍ਹ ਤੋਂ ਇੱਧਰ ਨੂੰ ਵਿੱਚ ਨੂੰ ਲੱਗ ਜਾਣੀ ਆ।
ਸਾਡੇ ਵਰਗੇ ਨੂੰ ਵੀ ਸੌਖਾ ਹੋ ਜਾਵੇ।
ਹਾਂ ਆਹੋ ਆ ਵੀ ਹੈ। ਤੇ ਚਾਚੇ ਨੇ ਜੀ ਗੱਡੀ ਪਰ ਤਰਪਾਲ ਪਾਤੀ, ਤਰਪਾਲ ਪਾਣੀ ਤੀ ਨਾ, ਰੱਸੇ ਰੁੱਸੇ ਮਾਰਤੇ, ਕਹਿੰਦਾ ਵੀ ਫਿਰ ਗਿੱਲੀ ਹੋ ਜਾਂਦੀ ਨਾ, ਹਨਾ।
ਫਿਰ ਉਹ ਆ ਪਾਣੀ ਉਹ ਹੋ ਗਿਆ ਤਾਂ ਨਾ ਅੰਦਰ ਵੜ ਜਾਂਦਾ।
ਹਾਂ ਲਓ ਜੀ, ਸਾਨੂੰ ਇਹ ਵੀ ਦੇ ਦਿੱਤਾ ਦੋ ਤਿੰਨ ਮਿੰਟ ਦਾ, ਤੇ ਹੁਣ ਕਰਦੇ ਹਾਂ ਗੱਲਬਾਤ ਆਪਾਂ ਮਨਜੀਤ ਉਹਨਾਂ ਨਾਲ ਬੈਠ ਕੇ, ਹਨਾ ਵੀ। ਕਰੋ ਸਾਹਮਣੇ ਐਨ ਕਲੀਅਰ ਹੋ ਗਿਆ ਜੀ, ਬੱਦਲ ਤਾਂ ਉੱਠਿਆ, ਇਹ ਉੱਠਿਆ ਜੀ ਉੱਧਰ ਹਿਮਾਚਲ ਚੋਂ, ਦੇਖੋ ਵਿਊ ਹੈ ਜੀ, ਕਾਲੀ ਘਟਾ ਦਾ ਵਿਊ ਐਨ,
ਕਿਆ?
ਉਹ ਕਿੰਨਾ ਕਲੀਅਰ ਐਨ ਹੈ ਜੀ। ਕਰੋ ਜੀ ਚੈੱਕ, ਇੱਧਰ ਨੂੰ ਨਹੀਂ, ਇਹ ਸਾਹਮਣੇ ਹੀ ਨੀਲਾ ਬੱਦਲ ਐਨ ਹੈ ਜੀ। ਵਾਓ, ਕਿੰਨਾ ਵਧੀਆ ਵਿਊ ਹੈ।
ਲਓ ਜੀ, ਪਹੁੰਚ ਗਏ ਜੀ ਪੱਟੇ। ਤੁਹਾਨੂੰ ਪੱਟੇ ਦੀ ਨਦੀ ਵੀ ਦਿਖਾਉਂਗੇ ਜੀ, ਕਿੰਨਾ ਪਾਣੀ ਆਇਆ ਹੋਇਆ।
ਖਾਣੇ ਦੀਆਂ ਮੁਸ਼ਕਲਾਂ ਬਸ। ਹੋਰ ਚਾਰ ਪੰਜ ਸਾਲ ਹੀ ਗਏ ਮਨਾ ਹੈ ਕਦੀ ਵੀ ਡਾਕਟਰਾਂ ਨੇ
ਉਹ ਦੇਖੋ ਜੀ ਪੱਟੇ ਦੀ ਨਦੀ, ਪਾਣੀ ਆਇਆ ਹੋਇਆ ਜੀ।
ਸ਼ਾਮ ਦਾ ਟਾਈਮ ਜੀ, ਸਾਰੇ ਕਿਤੇ ਹਰਾ ਭਰਾ ਹੈ ਜੀ। ਤੇ ਆ ਜਿਹੜਾ ਅਸੀਂ ਬਲੌਗ ਬਣਾ ਰਹੇ ਹਾਂ ਜੀ, ਆਹ ਬਲੌਗ ਜਾਊਗਾ ਜੀ ਮਨੀ ਦੀਦੀ ਉਹਨਾਂ ਕੋਲ, ਯਾਨੀ ਕਿ Jaskaran Berval vlog, ਉਹਨਾਂ ਕੋਲ ਜਾਣਾ ਜੀ ਆਹ ਬਲੌਗ। ਚਲੋ ਜੀ ਫਿਰ ਠੀਕ ਹੈ ਜੀ। ਲਓ ਜੀ, ਅਸੀਂ ਗਏ ਸੀਗੇ ਕੱਖ ਲੈਣ ਜੀ, ਤੇ ਆਹ ਦੇਖੋ ਜੀ ਰਸਤਾ ਕਿੰਨਾ ਖਰਾਬ ਹੈ ਜੀ, ਬਹੁਤ ਬੁਰਾ ਹਾਲ ਪਿਆ ਹੋਇਆ ਪਿਆ ਜੀ ਰੋਡ ਦਾ। ਤੇ ਉਹ ਦੇਖੋ ਜੀ ਡਿੰਪਲ ਜਾਂਦੀ ਹੈ ਜੀ ਕੱਖ ਲੈ ਕੇ। ਤੇ ਉਹ ਦੇਖੋ ਜੀ ਸਾਡੇ ਸਾਹਮਣੇ ਘਰ ਦਿਖਦੇ ਆ ਜੀ। ਅਸੀਂ ਗਏ ਸੀਗੇ ਕੱਖ ਲੈਣ ਤੇ ਕੱਖ ਕੁੱਖ ਲੈ ਕੇ ਆ ਗਏ ਜੀ। ਤੇ ਦੇਖੋ ਬੱਦਲ ਵੀ ਉੱਪਰ ਕਿੰਨਾ ਆ ਗਿਆ ਜੀ, ਮੀਂਹ ਦਾ ਪੂਰਾ ਮੌਸਮ ਬਣਿਆ ਪਿਆ ਜੀ। ਮੈਨੂੰ ਤਾਂ ਲੱਗਦਾ ਹੁਣ ਅੱਧੇ ਘੰਟੇ ਤੱਕ ਮੀਂਹ ਵੀ ਆ ਹੀ ਜਾਣਾ ਜੀ।
ਆ ਦੇਖੋ ਜੀ, ਕਿੰਨਾ ਵਧੀਆ ਬੂਟਾ ਹੈ ਜੀ ਖਜੂਰ ਦਾ। ਦੇਖੋ ਪਹਾੜੀਆਂ ਦਾ ਕਿੰਨਾ ਵਧੀਆ ਵਿਊ ਹੈ ਜੀ। ਸ਼ਾਮ ਦਾ ਟਾਈਮ ਤੇ ਕਿੰਨਾ ਘੈਂਟ ਵਿਊ ਹੈ ਜੀ। ਤੇ ਆ ਦੇਖੋ ਜੀ, ਕਿੰਨੇ ਸੋਹਣੇ ਫੁੱਲ ਜੇ ਔਰੰਜ ਕਲਰ ਦੇ, ਛੋਟੇ ਛੋਟੇ। ਤੇ ਉਹ ਦੇਖੋ ਜੀ, ਉੱਪਰ ਮੰਮੀ ਆ ਗਏ ਜੀ ਘਰਾਂ, ਤੇ ਅਸੀਂ ਨੀਚੇ ਆ ਜੀ ਸੜਕ 'ਚ, ਕੱਖ ਲੈ ਕੇ ਜਾ ਰਹੇ। ਚਲੋ ਜੀ, ਫਿਰ ਡਿੰਪਲ ਵੀ ਚਲੇ ਚਲੇਗੀ ਤੇ ਮੈਂ ਵੀ ਜਾਵਾਂ। ਸਿੰਮੂ ਨੇ ਨਹੀਂ ਲੱਗ ਜਾਣਾ ਬਾਜਾਂ ਮਾਰਨ ਫਿਰ। ਚਲੋ ਜੀ, ਫਿਰ ਠੀਕ ਹੈ ਜੀ। ਹਲੋ ਜੀ, ਚੈੱਕ ਕਰੋ ਜੀ ਇੱਧਰ ਦਾ ਵਿਊ ਕਿੰਨਾ ਵਧੀਆ ਹੈ। ਤੇ ਤੇ ਅਸੀਂ ਚੱਲੇ ਆ ਜੀ ਕੱਖ ਲੈਣ। ਤੇ ਉਹ ਦੇਖੋ ਜੀ, ਡਿੰਪਲ ਤੇ ਸਿੰਮੂ ਵੀ ਚੱਲੀ ਹੈ ਜੀ ਮੂਰੇ ਮੂਰੇ। ਸਿੰਮੂ ਸਾਡੀ ਸਭ ਤੋਂ ਮੂਰੇ ਮੂਰੇ ਹੈ, ਸਾਰਿਆਂ ਨੂੰ ਕਹਿੰਦੀ ਆਜੋ ਆਜੋ ਆਜੋ। ਲੋ ਜੀ, ਦੇਖੋ ਜੀ ਕਿੰਨਾ ਵਧੀਆ ਵਿਊ ਹੈ ਜੀ ਇੱਧਰ ਦਾ।
ਅਸੀਂ ਆਪਣਾ ਆਟਾ ਦਲੀਆ ਵੀ ਨਾਲ ਹੀ ਚੱਕ ਲਿਆ, ਜੇ ਮੀਂਹ ਮੂੰਹ ਲੱਗ ਗਿਆ, ਰਾਤ ਉੱਥੇ ਹੀ ਕੱਟਣੀ ਪਈ ਖੇਤਾਂ 'ਚ ਤਾਂ ਅਸੀਂ ਕੱਟ ਲੈਣੀ।
ਹੋਰ ਕਿਆ। ਲੋ ਜੀ, ਦੇਖੋ ਜੀ ਕਿੰਨਾ ਵਧੀਆ ਮੌਸਮ ਹੋਇਆ ਪਿਆ ਜੀ ਇੱਧਰ। ਵੈਸੇ ਤਾਂ ਬੱਦਲਵਾਈ ਵੀ ਹੋਈ ਹੈ, ਹੁਣੇ ਹੁਣੇ ਮੀਂਹ ਪੈ ਕੇ ਹਟਿਆ ਜੀ ਤੇ ਫੇਰ ਮੀਂਹ ਦਾ ਮੌਸਮ ਹੋਇਆ ਪਿਆ ਜੀ। ਉਹ ਦੇਖੋ ਜੀ, ਪਿੱਛੇ ਇੱਕ ਪਹਾੜੀ ਦੇਖੋ, ਮੜੀ ਜਿਹੀ ਦਿਖਦੀ ਹੈ ਬਸ, ਤੇ ਕਿੰਨੀ ਧੁੰਦ ਪਈ ਪਈ ਹੈ ਜੀ, ਉਹ ਦੇਖੋ।
ਆਹ ਉਰੇ ਤੇ ਸਾਹਮਣੇ ਉਹ ਦੇਖੀ ਕਿੰਨੀ ਹੈ ਨਾ।
ਹਾਂ, ਦੇਖੋ ਜੀ ਕਿੰਨਾ ਵਧੀਆ ਵਿਊ ਹੈ ਜੀ ਪਹਾੜੀਆਂ ਦਾ। ਦੇਖੋ ਜੀ ਕਿਵੇਂ ਬੱਦਲ ਜੇ ਗਿਰੇ ਪਏ ਪਹਾੜੀਆਂ ਤੇ ਮੀਂਹ ਕਰਕੇ। ਤੇ ਮੌਸਮ ਵੀ ਇੰਨਾ ਵਧੀਆ ਹੋਇਆ ਪਿਆ ਜੀ ਇੱਧਰ ਮੀਂਹ ਪੈ ਕੇ। ਸੜਕ ਤਾਂ ਖਰਾਬ ਹੀ ਹੈ, ਤਾਂ ਹੀ ਤਾਂ ਉਰੇ ਗੱਡੀਆਂ ਗੁੱਡੀਆਂ ਕੁਛ ਨਹੀਂ ਆ ਸਕਦਾ ਹੁਣ, ਸਾਰਾ ਕੁਝ ਬੰਦ ਹੋ ਗਿਆ ਜੀ।
ਚਲੋ ਜੀ, ਫਿਰ ਤੁਹਾਨੂੰ ਦਿਖਾਉਂਗੇ ਜੀ ਹੋਰ ਕੁਛ।
ਮਿਲੋ ਚਾਚੇ ਨੂੰ। ਹਾਂਜੀ ਚਾਚਾ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਲੋ ਜੀ, ਚਾਚਾ ਪਹੁੰਚਿਆ ਵਾ ਆਪਣਾ ਪਹਾੜ ਵਾਲਾ ਹੈਂ।
ਹਾਂਜੀ।
ਤੇ ਗੱਲਬਾਤ ਇਸ ਤਰ੍ਹਾਂ ਵੀ ਹੈ ਵੀ ਮੇਰਾ ਵਾਅਦਾ ਰਿਹਾ ਤਾ ਵੀ ਅੱਜ ਦਾ ਬਲੌਗ ਹੈ ਜਿਹੜਾ ਚਾਚੇ ਨੂੰ ਤੁਹਾਡੇ ਨਾਲ ਮਿਲਾਵਾਂਗੇ, ਤੇ ਚਾਚਾ ਪਹੁੰਚਿਆ ਵਾ ਆਪਣੇ ਕੋਲ। ਹਾਂਜੀ ਬਾਈ ਮਨਜੀਤ।
ਮੈਂ ਮੈਂ ਲੱਗੀ ਵਿਚਾਰੇ ਜਸਕਰਨ ਦਾ ਥੋੜਾ ਜਿਹਾ ਕੰਮ ਕਰਨ।
ਹਾਂਜੀ। ਹਾਂ ਚਲੋ, ਹੋ ਜਾਂਦਾ, ਹੈਲਪ ਹੋ ਜੇ ਕਰਦੀ।
ਥੋੜਾ ਜਿਹਾ ਇਹਨੇ ਕਰ ਲਿਆ, ਥੋੜਾ ਜਿਹਾ ਮੈਂ ਕਰ ਦੇਣਾ ਹੁਣ।
ਹਾਂ, ਉਹ ਵੀ ਜ਼ਰੂਰੀ ਹੈ।
ਫਿਰ ਆਏ ਆ।
ਪਰ ਬਲੌਗ ਹੈ ਜੀ ਰਾਤ ਦਾ, ਜੇ ਰਾਤ ਦਾ ਬਲੌਗ ਹੈ ਤਾਂ ਥੋੜ੍ਹਾ ਜਿਹਾ ਐਂ ਵੀ ਤੁਸੀਂ ਵੇਖ ਸਕਦੇ ਹਨੇਰਾ ਚਾਰੇ ਪਾਸੇ, ਤਾਂ ਐਂ ਵੀ ਹੁਣ ਮੈਂ ਸੋਚਿਆ ਵੀ ਦੇਖੋ ਚਾਚੇ ਨਾਲ ਨਾ ਦੇਖੋ ਗੱਡੀ ਪਰ 'ਤੇ ਆਇਆ ਤਾਂ ਦੋ ਤਿੰਨ ਦਿਨ ਤੋਂ ਬਾਅਦ, ਅਤੇ ਫਿਰ ਚਾਚੇ ਨਾਲ ਅੱਜ ਰੈਸਟ ਵੀ ਕਰੀ ਹੈ।
ਹਾਂ
ਅੱਜ ਐਤਵਾਰ ਹੈ ਵੀ ਰੈਸਟ ਕਰਨ 'ਤੇ ਚਾਚਾ ਕਹਿੰਦਾ ਮੈਂ ਚੱਲਿਆ। ਮੈਂ ਨਹੀਂ ਚਾਚੇ ਜਾਣਾ ਨਹੀਂ, ਹੈ ਨੀ ਐਹੀ ਗੱਲ ਹੋਈ ਨਾ ਚਾਚਾ, ਵੀ ਜਾਇਓ ਨਾ ਅੱਜ,
ਹਾਂ
ਨਹੀਂ, ਫਿਰ ਵੀ ਚਲੋ ਸਵੇਰੇ
ਵੀ ਸੌਂ ਲੈ, ਸੌਣਾ ਵੀ ਜ਼ਰੂਰੀ ਹੈ, ਨੀਂਦ ਵੀ ਜ਼ਰੂਰੀ ਹੈ।
ਹਾਂ
ਹਾਂ ਜੀ।
ਕਿਉਂ ਮਨਜੀਤ?
ਵੀ ਸਵੇਰੇ ਸਾਜਰੇ ਚੱਲ ਜਿਓ ਵੀ ਫਿਰ ਹੁਣ ਤਾਂ ਸਕੂਲ ਨੂੰ ਜਾਣਾ ਹੈ।
ਹਾਂ ਬਸ ਬਸ,
ਪਰ ਚਾਚਾ ਤਾਂ ਕਹਿੰਦਾ ਮੈਂ ਤਾਂ
ਇਹ ਤਾਂ ਨਿਕਲਣ ਲੱਗਿਆ ਦਾ ਚਾਚਾ ਤਾਂ।
ਨਾ, ਮੈਂ ਤਾਂ ਰਾਤ ਨਿਕਲ ਜੂਗਾ ਤਿੰਨ ਵਜੇ ਜੀ।
ਤਿੰਨ ਚਾਰ ਚਾਰ ਵਜੇ ਕਹਿ ਰਿਹਾ ਚਾਚਾ।
ਹਾਂ ਹਾਂ, ਹੁਣ ਵੀ ਕਹਿੰਦਾ ਕਹਿੰਦਾ ਮੈਂ ਦੋ ਵਜੇ ਨਿਕਲ ਜਾਣਾ। ਦੇਖ ਲਓ ਜੀ, ਦੋ ਵਜੇ।
ਫਿਰ ਉਹ ਹੈ ਨਾ, ਚਾਚਾ ਕਹਿੰਦੇ ਵੀ ਫਿਰ ਮੈਨੂੰ ਪਹੁੰਚਣਾ।
ਫਿਰ ਸਾਨੂੰ ਇੱਕ ਸਟੇਸ਼ਨ ਆਉਂਦਾ ਅੱਗੇ ਸ਼ਿਮਲਾ, ਉਹਦੇ ਵਿੱਚ ਨੋ ਐਂਟਰੀ ਹੋ ਜਾਂਦੀ ਤੇ ਬਾਜ਼ਾਰ ਤੇ ਨਿਕਲ ਜਾਂਦੀ ਗੱਡੀ, ਸਾਨੂੰ ਸੂਟ ਪੈ ਜਾਂਦਾ ਉਹਦੇ ਵਿੱਚ।
ਅੱਛਾ ਜੀ। ਅੱਛਾ ਜੀ।
ਪੈਂਤੀ ਕਿਲੋਮੀਟਰ ਦਾ ਫਰਕ ਪੈ ਜਾਂਦਾ ਫਿਰ। ਉਹ ਬਾਈਪਾਸ ਰੋਡ ਨੂੰ ਪਾ ਦਿੰਦੇ ਸਾਨੂੰ।
ਬਿਲਕੁਲ ਉਹ ਵੀ ਹੈ। ਅੱਛਾ ਜੀ।
ਫਿਰ ਬਾਈਪਾਸ ਨੂੰ ਪੈਂਤੀ ਕਿਲੋਮੀਟਰ ਔਰ ਬਾਰਾਂ ਕਿਲੋਮੀਟਰ ਦਾ ਬਹੁਤ ਫਰਕ ਫਿਰ।
ਬਹੁਤ ਫਰਕ ਹੈ, ਬਾਰਾਂ ਇੱਕ ਪਾਸਾ ਹੈ, ਪੈਂਤੀ ਇੱਕ ਪਾਸਾ ਹੈ ਨਾ।
ਹਾਂ।
ਚਾਚੇ ਇੱਕ ਦੱਸੀ ਮਾੜਾ ਜਿਹਾ।
ਹਾਂ
ਚਲੋ ਜੀ, ਜਿਹੜੇ ਵੀ ਆਪਣੇ ਸਬਸਕ੍ਰਾਈਬਰ ਹੈ ਇੱਕ ਵਾਰੀ ਆਪਾਂ ਉਹਨਾਂ ਦੇ ਨਾਲ ਗੱਲ ਕਰ ਲਈਏ। ਲਓ ਜੀ, ਚਾਚੇ ਉਹਨਾਂ ਦੀ ਜਿਹੜੀਆਂ ਦੋ ਬੇਟੀਆਂ ਤੀਆਂ ਅਤੇ ਡਿੰਪਲ ਹੈ, ਇੱਕ ਕੁਸ਼ਮ ਹੈ, ਅਤੇ ਉਹਨਾਂ ਨੇ ਆਪਣਾ ਚੈਨਲ ਖੋਲ੍ਹ ਲਿਆ।
ਹਾਂ ਹਾਂ
ਉਹਦੀ I D ਹੈ ਕੁਸ਼ਮ ਨਾਂ 'ਤੇ, K U S U M Gill, Kusum Gill 'ਤੇ ਨਾਂ 'ਤੇ I D ਹੈ।
ਹਾਂ ਹਾਂ।
ਜ਼ਰੂਰ ਜਾ ਕੇ ਦਸਤਕ ਦਿਓ ਜੀ ਅਤੇ ਉਹਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਅਤੇ ਆਪਣਾ ਬਲੌਗ ਜ਼ਰੂਰ ਵੇਖੋ ਜਾ ਕੇ। ਪਹਾੜ ਦਾ ਬਲੌਗ ਮਨਜੀਤ ਪੈਂਦਾ ਨਾ ਜ਼ਰੂਰ, ਡੇਲੀ ਪੈਂਦਾ ਨਾ, ਰੋਜ਼ ਪੈਂਦੇ ਨਾ।
ਰੋਜ਼ ਬਣਦੀ ਹਮ।
ਦੇਖੋ ਆਪਣੀ ਮੈਡਮ ਨੇ ਆਪਣੇ ਐਨਕਾਂ ਲਾਈ ਵੀਆਂ ਅਤੇ ਮਨਜੀਤ ਮੈਡਮ ਨਾ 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 ਇਹ ਲੱਗੀਆਂ ਜੀ, ਇਹਦੀ ਨਿਗਾਹ ਤੀ, ਨਿਗਾਹ ਬਹੁਤ ਡਾਊਨ ਹੋ ਗਈ ਤੀ ਚਾਚੇ, ਬਹੁਤ ਨਿਗਾਹ ਡਾਊਨ ਹੋ ਗਈ ਤੀ, ਜੇ ਕਿਤੇ
ਐਨਕਾਂ ਮੈਂ ਸ਼ੌਂਕ ਨੂੰ ਨਹੀਂ ਲਾਈਆਂ, ਇਹ ਲਾਣੀਆਂ
ਮੈਨੂੰ ਵੀ ਤੇਰਾ ਚੱਕਰ ਏ, ਮੈਂ ਵੀ ਐਮਰਜੈਂਸੀ ਵਿੱਚ ਹੀ ਚਲਾ ਰਿਹਾ ਗੱਡੀਆਂ।
ਲੈਂਜ ਨਾ ਪਵਾਉਂਦੇ ਹੈਂ ਜੀ। ਹਾਂ, ਚਾਚੇ ਦੀ ਵੀ ਨਿਗਾਹ ਚੈੱਕ ਹੋਣੀ, ਉਹ ਤੋਂ ਪਹਿਲਾਂ ਤਾਂ ਮੇਰੀ ਹੋਣੀ ਹੈ। ਕਾਹ ਤੋਂ ਮੈਨੂੰ ਵੀ ਪ੍ਰੋਬਲਮ ਹੈ, ਜੇ ਮੈਂ ਇੱਕ ਘੰਟੇ ਦੇ ਬਾਅਦ ਚਾਚੇ ਮੈਂ ਡਰਾਈਵਿੰਗ ਕਰ ਲਵਾਂ ਨਾ, ਮੇਰੀ ਨਾ ਨਿਗਾਹ ਦੇ ਵਿੱਚ ਪ੍ਰੋਬਲਮ ਹੈ, ਆਹ ਗੱਲ ਪੱਕੀ ਹੈ।
ਹੂੰ।
ਸਾਰੇ ਖਾਣੇ ਮਰੀਜ਼ ਬੈਠੇ।
ਉਰੇ ਤਾਂ ਮੌਸਮ ਬਹੁਤ ਵਧੀਆ।
ਮੈਨੂੰ ਹਾਂਜੀ।
ਜਦ ਅਸੀਂ ਸ਼ਿਮਲੇ ਤੋਂ ਉੱਪਰ ਦੇ ਧੁੰਦ ਪੈਂਦੀ ਨਾ ਜੀ, ਫਿਰ ਲੱਗਦਾ ਪਤਾ ਬੰਦੇ ਨੂੰ ਵੀ ਹਾਂ।
ਹਾਂਜੀ। ਜਿਹੜੀ ਧੁੰਦ ਜੀ ਹੋ ਜਾਂਦੀ ਚਾਚੇ ਨਾ, ਉਸ ਮੋਸ ਜਾਂ ਧੁੰਦ ਜੀ ਗਿਰ ਜਾਂਦੀ, ਉਹਦੇ 'ਚ ਪਤਾ ਮੰਨੋ ਵੀ ਉਹਦੇ 'ਚ ਨਾ ਜ਼ਿਆਦਾਤਰ ਗਰਮੀ ਜ਼ਿਆਦਾ ਹੈ ਨਾ।
ਉਹ ਚਾਚਾ ਹੁਣ ਗੱਡੀ ਚਲਾਣੀ ਵੀ ਔਖੀ ਲੱਗਦੀ ਹੋਣੀ ਨਾ, ਜਿਸ ਧੁੰਦ ਪੈਂਦੀ ਹੈ।
ਧੁੰਦ ਥੋੜ੍ਹੀ ਜਿਹੀ ਧੁੰਦ ਥੋੜ੍ਹਾ ਹੀ ਪੈਂਦੀ
ਹਾਂ, ਪੁੱਛ ਲਓ।
ਮੈਂ ਕਹਿ ਰਹੀ
ਹਾਂ ਜੀ।
ਵੀ, ਮਤਲਬ ਸਾਡਾ ਫੈਸਲਾ ਕੋਈ ਦਸ ਫੁੱਟ ਦਾ ਹੈ ਨਾ, ਪਰ ਦਸ ਫੁੱਟ ਪਰ ਜਗ੍ਹਾ ਦਿਖਦੀ ਹੈ, ਉੱਤੇ ਅੱਗੇ ਦਿਖਦਾ ਵੀ ਕਿਆ ਚੀਜ਼ ਹੈ।
ਹਾਂ ਜੀ। ਬਸ ਉਹ ਤੇ ਅੱਗੇ ਨਹੀਂ ਦਿਖਦਾ ਜੀ ਕਹਿੰਦੇ।
ਅੱਗੇ ਤੇ
ਜਿੱਦਣ ਅਸੀਂ ਗਏ ਤੇ ਜੋਹਰ ਜੀ ਨੂੰ ਰੱਖੜੀਆਂ ਨੂੰ, ਆਪਾਂ ਨੂੰ ਨੀ ਮੂਹਰੇ ਧੁੰਦ ਆ ਗਈ, ਦਿਖਦਾ ਤਾਂ ਕੁਛ ਮੂਹਰੇ।
ਹਾਂਜੀ। ਹਾਂ ਜੀ। ਹਾਂ ਜੀ। ਹਾਂ, ਬਿਲਕੁਲ। ਹੁਣ ਚਾਚੇ ਨੂੰ ਪੁੱਛਦੇ ਹਾਂ। ਹਾਂਜੀ ਚਾਚਾ, ਕਿਆ ਕਹਿੰਦੇ?
ਉੱਥੇ ਤਾਂ ਪਰਮਾਨੈਂਟ ਹੀ ਰਹਿੰਦੀ।
ਹਾਂਜੀ।
ਸੋਲਾਂ ਕਿਲੋਮੀਟਰ ਸਫ਼ਰ ਕਰਨਾ, ਸੋਲਾਂ ਕਿਲੋਮੀਟਰ ਧੁੰਦ ਧੁੰਦ ਵਾਲਾ ਹੀ, ਸੋਲਾਂ ਤੇ ਵੀ ਜ਼ਿਆਦਾ ਪੈ ਜਾਂਦਾ ਉਹ।
ਹਾਂਜੀ। ਬਿਲਕੁਲ।
ਫਿਰ ਦਿਖਦਾ ਕੁਛ ਨਹੀਂ ਅੱਗੇ ਹੈ ਨਾ ਜੀ, ਉੱਪਰ ਤੇ ਮੀਂਹ,
ਹਾਂ, ਮੀਂਹ ਵੀ ਪੈ ਜਾਂਦਾ ਹੈ ਨਾ ਜੀ ਲਗਾਤਾਰ,
ਫਿਰ ਉੱਪਰ ਤੇ ਕੋਈ ਪੇੜ ਗਿਰ ਜਾਵੇ ਥੱਲੇ ਨੂੰ, ਉਹਦਾ ਵੀ ਦੇਖਣਾ ਪੈਂਦਾ ਵੀ ਕਿੱਥੇ।
ਉਹ ਵੀ ਔਖਾ। ਇੱਕ ਹੋਰ ਹੈ, ਸਲਾਈਡਿੰਗ ਵੀ ਹੋ ਜਾਂਦੀ ਹੈ, ਉਹ ਵੀ ਹੈ।
ਹਾਂ ਜੀ, ਅੱਜ ਕੱਲ੍ਹ ਤੋਂ ਬੋਲਦੇ ਡਰਾਈਵ ਡਰਾਈਵਿੰਗ ਕਰਨੇ ਦਾ ਤਾਂ ਉਹੀ ਬੰਦਾ ਕਰ ਸਕਦਾ ਜੇ ਸ਼ਾਂਤੀ ਵਿੱਚ ਬੰ ਹਾਂ, ਜੇ ਕੋਈ ਬੰਦਾ ਬੋਲੇ ਵੀ ਸਭ ਕੁਝ ਖੁੱਲ੍ਹਾ ਹੀ ਰੋਡ ਹੈ, ਹਰੇਕ ਚੀਜ਼ ਬਹੁਤ ਦੇਖਣੀ ਪੈਂਦੀ।
ਬਸ ਰਿਸਕ ਹੀ ਹੈ ਵੀ ਜਿਹੜਾ ਭੇਤੀ ਹੈ, ਹੈ ਨਾ ਜੀ। ਬਸ ਗੱਲ ਤਾਂ ਹੈ। ਹਾਂ, ਨਾ ਨਾ। ਦੇਖੋ ਚਾਚਾ, ਅਸੀਂ ਥੋੜ੍ਹੀ ਆਪਣੀ ਸਮਝਦੇ ਹਾਂ, ਪਰ ਇੱਕ ਗੱਲ ਆ, ਅੱਜ ਤੁਹਾਨੂੰ ਤਾਂ ਰੋਕਿਆ ਵੀ ਆਪਾਂ ਨਾ ਆਪਣੇ ਸਬਸਕ੍ਰਾਈਬਰਾਂ ਨਾਲ ਮਿਲੀਏ ਵੀ ਦੇਖੋ ਆਪਾਂ ਵੀ ਚੈਨਲ ਖੋਲ੍ਹਿਆ ਇੱਕ, ਉਹ ਜ਼ਰੂਰ ਜਾਓ ਜੀ ਆਪਣੀ I D ਦੇ ਨਾਲ।
ਹਾਂ ਹਾਂ
ਜਿੰਨੇ ਵੀ ਆਪਣੀਆਂ ਭੈਣਾਂ ਜੁੜੀ ਵੀਆਂ, ਵੀਰ ਜੁੜੇ ਵੇ, ਭਰਾ ਜੁੜੇ ਵੇ, ਕਿਸਾਨ ਜੁੜੇ ਵੇ, ਕੋਈ ਵੀ ਆਪਣੇ ਬਜ਼ੁਰਗ ਜੁੜੇ ਵੇ ਜਾਂ ਕੋਈ ਵੀ ਹੈ, ਜ਼ਰੂਰ ਜਾਇਓ।
ਹਾਂ।
ਪਤਾ ਕਾਹਤੋਂ ਜੀ? ਤੁਸੀਂ ਮੰਗ ਰਹੇ ਤੇ ਵੀ ਉਹਨਾਂ ਦਾ ਡਿੰਪਲ ਦਾ ਚੈਨਲ ਜਾਂ ਚਾਚੀ ਉਹਦਾ ਚੈਨਲ, ਚਾਚੇ ਉਹਦਾ ਚੈਨਲ ਖੁੱਲ੍ਹਣਾ ਚਾਹੀਦਾ। ਤਾਂ ਉਹਦੀ ਜਿਹੜੀ ਬੇਟੀ ਆਪਣੀ ਵੱਡੀ ਤੀ, ਚਾਰ ਬੱਚੇ ਆ ਜੀ, ਚਾਰਾਂ 'ਚ ਦੋ ਲੜਕੀਆਂ, ਦੋ ਲੜਕੇ, ਅਤੇ ਜਿਹਦੇ ਵਿੱਚ ਚਾਚੇ ਉਹਨਾਂ ਦੋ ਗੱਡੀਆਂ ਪਾਈ ਵੀਆਂ, ਉਹ ਦੋ ਲੜਕੇ ਗੱਡੀਆਂ 'ਤੇ ਰਹਿੰਦੇ। ਅਤੇ ਗੱਲਬਾਤ ਇਸ ਤਰ੍ਹਾਂ ਪਹਿਲਾਂ ਪੁੱਛ ਵੀ ਰਹੇ ਕਈ ਆਪਣੇ ਸਬਸਕ੍ਰਾਈਬਰ ਵੀ ਕਾ ਇਹ ਬੰਦਾ ਕੌਣ ਹੈ ਜਿਹਦਾ ਇਹ ਗਲੂਕੋਸ ਲਵਾਇਆ ਜਾਂ ਕਿਹੜਾ ਬਿਮਾਰ ਹੋਇਆ, ਤਾਂ ਉਹ ਸਾਡਾ ਬਈ ਆਪਣਾ ਬੰਦਾ ਏ। ਕੌਣ ਹੈ ਮਨਜੀਤ ਉਹ?
ਚਾਚਾ ਜੀ ਦਾ ਮੁੰਡਾ।
ਹਾਂ, ਆਪਣਾ ਭਰਾ ਏ ਜੀ ਉਹ, ਮਨਜੀਤ ਦਾ ਭਰਾ ਏ ਵੱਡਾ, ਨਾ ਛੋਟਾ ਏ, ਵੱਡਾ ਏ ਪ੍ਰਿੰਸ ਅਤੇ ਛੋਟਾ ਏ ਕਾਕੂ।
ਛੋਟਾ, ਸਭ ਤੋਂ ਛੋਟਾ ਹੈ।
ਥੋੜ੍ਹਾ ਜਿਹਾ ਨਾਂ 'ਚ ਫਰਕ ਪੈ ਗਿਆ, ਉਹ ਆਪਣੇ ਪਿਆਰ 'ਚ ਰੱਖਿਆ ਵਾ ਕਾਕੂ। ਤਾਂ ਕਹਿ ਵੀ ਦਿੰਦੇ ਹਾਂ, ਅਸੀਂ ਵੀ ਕਹਿ ਦਿੰਦੇ ਵੀ ਮੇਰਾ ਨਾਂ ਵੀ, ਜੇ ਮੇਰਾ ਨਾਂ ਦੇਖਿਆ ਤੁਸੀਂ, ਮੇਰਾ ਨਾਂ ਵੀ ਇਹਦੇ ਗੈਲ ਮਿਲਦਾ ਜੁਲਦਾ ਏ। ਥੋੜ੍ਹਾ ਕੁ ਡਿਫਰੈਂਸ ਹੋ ਜਾਣਾ ਬਿਆਰੀ ਸਿਹਾਰੀ ਦਾ। ਮਨਜੀਤ, ਮੇਰਾ ਨਾਂ ਕਿਆ ਤਾ? ਕਾਕੀ। ਮੇਰਾ ਨਾਂ ਕਾਕੀ। ਦੇਖ ਲਓ ਫਿਰ ਅੱਜ ਜੇ ਆਪਣੇ ਮੇਰਾ ਚੱਲ ਸਾਲਾ ਹੀ ਲੱਗਦਾ ਛੋਟਾ, ਚੱਲ ਉਹਦਾ ਨਾਂ ਕਾਕੂ ਹੈ, ਮੇਰਾ ਕਾਕੀ, ਠੀਕ ਨੀ। ਲਓ ਜੀ, ਫੋਨ ਵੱਜ ਗਿਆ, ਕਿਉਂਕਿ ਚਾਚੀ ਉਹਨੇ ਫੋਨ ਖੜਕਾਉਂਦੇ ਰਹਿੰਦੇ ਵੀ ਚਾਚਾ ਕਿੱਥੇ ਹੈ। ਚਾਚਾ ਬੈਠਿਆ ਸੇਫ ਐਨ। ਅਤੇ ਗੱਲਬਾਤ ਇਸ ਤਰ੍ਹਾਂ ਚਾਚੇ, ਹੋਰ ਕੋਈ ਮੁਸ਼ਕਲਾਂ ਜਿੱਕਣਾ ਆਪਣੇ ਭਰਾ ਜਾਂਦੇ ਗੱਡੀਆਂ ਲੈ ਕੇ ਵੀ ਉਹਨਾਂ ਕੋਈ ਮੁਸ਼ਕਲਾਂ ਵੀ ਕਿਹੜਾ ਚੀਜ਼ ਦੀ ਧਿਆਨ?
ਬਹੁਤ ਬਹੁਤ ਬੁਰਾ ਹਾਲ ਹੈ।
ਹਾਂ ਜੀ, ਇਹ ਤਾਂ ਰੁਕੇ ਜਾਵੇ ਹੈ ਨਾ, ਜਾਂ ਜਾਣਾ ਫਿਰ?
ਹੈ ਜੀ।
ਜੇ ਜਾਣਾ ਮਤਲਬ ਮੰਨ ਲਓ ਵੀ ਕੱਲ੍ਹ 'ਤੇ ਜਾਣਾ, ਅੱਜ ਐਤਵਾਰ ਹੈ ਅਤੇ ਤਰੀਕ ਕਿੰਨੀ ਹੈ ਤੁਸੀਂ ਉਹ ਵੀ ਦੱਸ ਸਕਦੇ ਆਪਣਾ?
ਹਾਂ, ਅਠਾਰਾਂ ਹੋ ਜਾਣੇ ਇਸ
ਸਤਾਰਾਂ ਹੈ ਨਾ?
ਕੱਲ੍ਹ ਸਤਾਰਾਂ।
ਸਤਾਰਾਂ ਹੈ ਨਾ?
ਅੱਜ ਸਤਾਰਾਂ, ਕੱਲ੍ਹ ਅਠਾਰਾਂ।
ਹਾਂ, ਅਠਾਰਾਂ ਹੈ ਕੱਲ੍ਹ ਨੂੰ।
ਹਾਂ, ਅੱਜ ਸਤਾਰਾਂ ਹੈ।
ਹਾਂ, ਕੱਲ੍ਹ ਨੂੰ ਅਠਾਰਾਂ ਹੈ। ਵੀ ਗੱਡੀ ਲੈ ਕੇ ਜਾਣੀ ਉੱਪਰ ਨੂੰ ਬੜੀ ਮੁਸ਼ਕਿਲ ਹੈ, ਹੈ ਨਾ ਮਨਜੀਤ? ਹੈਂ, ਬਹੁਤ ਔਖਾ।
ਸਭ ਤੇ ਔਖਾ। ਮੈਂ ਕਹਿੰਦੀ ਜਿਹੜੀ ਧੰਨ ਡਰਾਈਵਰ ਜਿਹੜੇ ਇਹੋ ਜਿਹੇ ਰੋਡਾਂ ਪਰ ਚਲਾਉਂਦੇ ਗੱਡੀ।
ਹਾਂ ਜੀ। ਹਾਂ, ਅਤੇ ਅਸੀਂ ਚਾਚੇ ਨੂੰ ਕਿਹਾ ਵੀ ਦੇਖ ਚਾਚਾ ਚੱਲਿਆ ਤਾ ਅੱਜ ਸ਼ਾਮ ਨੂੰ, ਵੀ ਰੁਕ ਜਾ ਚਾਚੇ, ਰਹਿਣ ਦੇ, ਐਤਵਾਰ ਹੈ, ਛੁੱਟੀ ਹੈ, ਤੂੰ ਸਵੇਰੇ ਨਿਕਲ ਜੀ ਸਾਜਰਾ, ਹੈ ਨਾ?
ਨਹੀਂ, ਚਾਚੇ ਨੂੰ ਨੀਂਦ ਵੀ ਆ ਰਹੀ ਸੀ ਕੱਲ ਦੀ।
ਨਹੀਂ, ਸਵੇਰੇ ਤੂੰ ਰੈਸਟ ਕਰ ਬਸ।
ਕੱਲ ਗੱਡੀ ਸਮਝਦੀ ਉਹ ਕਰੀ, ਫਿਰ ਚਾਚੇ ਉਰੇ ਨੂੰ ਆ ਗਏ। ਰਾਤ ਨੂੰ ਕਿੰਨੀ ਕੁ ਨੀਂਦ ਪੂਰੀ ਹੋ ਗਈ?
ਹਾਂ, ਨਾ ਨੀਂਦਾ ਵੀ ਦੇਖੋ, ਤਿੰਨ ਗੇੜੇ ਇਹਨਾਂ ਨੇ ਲਾਏ ਦਸ ਦਿਨ 'ਚ, ਜਾਂ ਦਸ ਲਾ ਲਓ, ਅੱਠ ਲਾ ਲਓ, ਦੋ ਦਿਨ ਬਾਅਦ ਉਰੇ ਤੇ ਖਾਲੀ ਜਾਣਾ, ਉੱਪਰ ਤੋਂ ਚੱਕਰ ਭਰ ਕੇ ਲੈ ਕੇ ਆਉਣਾ।
ਇੰਨੇ ਦਿਨ ਨੀਂਦ ਦੇ ਰਹਿ ਕੇ ਫਿਰ।
ਕਿੱਥੇ ਲੈ ਕੇ ਆਉਣਾ ਚਾਚੇ ਆਪਾਂ ਚੱਕਰ? ਰੋਹੜੂ।
ਅਸੀਂ ਰੋਹੜੂ,
ਕਿੱਥੋਂ?
ਰੋਹੜੂ ਚੜਗਾਉਂ ਤੋਂ।
ਅੱਛਾ ਜੀ, ਰੋਹੜੂ ਅੱਗੇ ਹੀ।
ਹਾਂ ਜੀ, ਸ਼ਿਮਲੇ ਵਿੱਚ ਹੈ।
ਜਿਹੜਾ ਆਪਾਂ ਨਾ ਬਲੌਗ ਪਾਇਆ ਥੋੜ੍ਹਾ ਕੁ ਦੋ ਕੁ ਮਿੰਟ ਆਪਣੇ ਦਰਕ ਆਪਣੇ ਭਰਾਵਾਂ ਨੂੰ ਦੇ ਆਏ, ਉਹਦੇ 'ਚ ਉਹ ਜਿਹੜਾ ਪ੍ਰਿੰਸ ਨੇ ਦਿਆ, ਉਹ ਕਿਹੜੀ ਜਗ੍ਹਾ?
ਬਹੁਤ ਵਧੀਆ ਸਿਸਟਮ ਉੱਧਰ, ਇੱਦਾਂ ਨਹੀਂ ਹੈ ਜਿੱਦਾਂ ਜੰਮੂ ਕਸ਼ਮੀਰ ਦਾ, ਜਿੱਦਾਂ ਅਸੀਂ ਖੜੇ ਪੱਥਰ ਚਲੇ ਜਾਈਏ ਸ਼ਿਮਲੇ ਤੋਂ ਅੱਗੇ ਪੰਤਾਲੀ ਕਿਲੋਮੀਟਰ ਅੱਗੇ ਠਿਓਗ ਤੇ ਸ਼ਿਮਲੇ ਤੋਂ ਅੱਗੇ ਜਾਣਾ ਤੁਸੀਂ ਤੀਹ ਕਿਲੋਮੀਟਰ, ਫਿਰ ਉਹਤੇ ਅੱਗੇ ਤੁਸੀਂ ਪੰਤਾਲੀ ਕਿਲੋਮੀਟਰ ਹੋਰ ਸਫ਼ਰ ਕਰਕੇ।
ਹਾਂਜੀ। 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 ਉਹ ਵੀ ਹੈ। ਨਹੀਂ, ਮੈਂ ਤਾਂ ਉਹ ਪੁੱਛ ਰਿਹਾ ਵੀ ਜਿੱਥੇ ਆਪਣਾ ਪ੍ਰਿੰਸ ਗਿਆ ਵਾ ਹੁਣ, ਅੱਜ ਉਹਨਾਂ ਆਪਾਂ ਨੂੰ ਬਲੌਗ ਦੇ ਆਏ, ਦੇਖ ਰਹੇ ਆਪਣੇ।
ਰੋਹਤਨ, ਰੋਹਤਨ ਹਨਾ?
ਰੋਹਤਨ ਕਿਹੜਾ ਪੈਂਦਾ ਉਹ
ਨਾ,
ਹਾਂ
ਦੱਸਿਓ ਮਾੜਾ।
ਰੋਹਤਾਂਗ।
ਹਾਂ।
ਰੋਹਤਾਂਗ, ਰੋਹਤਾਂਗ ਹੈ ਨਾ?
ਹਾਂ ਹਾਂ, ਕਿਲਾਂਗ ਗਿਆ ਉਹ।
ਮਨਾਲੀ ਕਿੰਨੀ ਗਿਆ ਉਹ? ਹੈ ਜੀ?
ਉਹ ਤਾਂ ਟੰਡਲ ਤੇ ਗਿਆ ਰੋਹਤਾਂਗ।
ਰੋਹਤਾਂਗ ਗਿਆ ਜੀ ਉਹ।
ਕਿਲਾਂਗ।
ਜਣੋ ਇੱਧਰ ਕਿੱਧਰ ਪੈ ਜਾਂਦਾ, ਮਨਾਲੀ ਕਿੰਨੀ ਜਾਂ ਸ਼ਿਮਲੇ ਕਿੰਨੀ?
ਇਹ ਮਨਾਲੀ ਤੇ ਜਿਹੜੀ ਅਟਲ ਟਨਲ ਹੈ, ਅਟਲ ਟਨਲ ਹੈ, ਅਟਲ ਟਨਲ ਤੇ ਘੁੰਮ ਕੇ ਅੱਗੇ ਜਿਹੜਾ ਅਸੀਂ ਪੁਲ ਪਰ ਨਿਕਲਦੇ
ਮਨਾਲੀ ਤੋਂ ਅੱਗੇ। ਦੇਖ ਲਓ ਕਿੰਨੀ ਦੂਰ ਜਾਣਾ ਅੱਗੇ ਜਾ ਕੇ, ਦੇਖ ਲਓ ਹੁਣ।
ਤਾਂਦੀ ਪੁਲ,
ਅੱਛਾ ਜੀ, ਹੁਣ ਤੁਸੀਂ ਆਪੇ ਵੇਖ ਲਿਓ।
ਚੰਦਰਭਾਗਾ ਨਦੀ ਜਿਹੜੀ ਚੰਦਰਭਾਗਾ ਨਦੀ ਉੱਤੇ ਉੱਪਰ ਨੂੰ ਲਾਓ ਲਾ ਰੋਡ ਹੈ।
ਹਾਂਜੀ। ਅਤੇ ਤੁਸੀਂ ਫੇਰ ਪੁੱਛੀ ਜਾਂਦੇ ਜੀ ਵੀ ਆਪਣਾ ਆਪਣੀਆਂ ਭੈਣਾਂ ਨੂੰ ਕੁਛ ਥੋੜ੍ਹਾ ਕਨਫਿਊਜ਼ ਹੁੰਦਾ ਵੀ ਆਪਣੀ ਚਾਚੀ ਦਾ ਬਲੌਗ ਦਾ, ਡਿੰਪਲ ਦਾ ਚੈਨਲ ਕਿਹੜਾ ਏ।
ਹਾਂ।
ਡਿੰਪਲ ਦਾ ਚੈਨਲ ਤਾਂ ਹੈ ਨਹੀਂ, ਉਹਦੀ ਭੈਣ ਸਿਸਟਰ ਗਈ ਵੀ ਹੈ ਜੀ ਕੁਸ਼ਮ, ਕੁਸ਼ਮ ਗਿੱਲ 'ਤੇ ਨਾਂ 'ਤੇ I D ਹੈ ਜੀ। ਉਹਦੇ 'ਤੇ ਜਾ ਕੇ ਵੱਧ ਤੋਂ ਵੱਧ ਸ਼ੇਅਰ ਲਾਈਕ ਕਰੋ ਅਤੇ ਵੱਧ ਤੋਂ ਵੱਧ ਇੰਜੋਏ ਕਰੋ ਉੱਧਰ ਦੇ ਪਹਾੜ ਜਿਹੜੇ ਆਪਣੇ ਹਿਮਾਚਲ ਦੀਆਂ ਵਾਦੀਆਂ, ਹਸੀਨ ਜੰਨਤ, ਹਾਏ ਓ ਰੱਬਾ ਕਿਤੇ ਚਲੇ ਜਾਵਾਂ ਜੀ, ਉਹ ਬਹੁਤ ਵਧੀਆ ਜੀ। ਅਤੇ ਉੱਧਰ ਜਾ ਕੇ ਆਪਣਾ ਉਹਦੇ 'ਤੇ ਜਾ ਕੇ ਵੱਧ ਤੋਂ ਵੱਧ ਕਮੈਂਟ ਕਰੋ। ਤੁਹਾਨੂੰ ਕਮੈਂਟ ਤਾਂ ਕਿਆ ਕਰਨਾ ਹੈ।
ਡਿੰਪਲ ਤੇ ਕੁਸ਼ ਮਤਲਬ ਕਿ ਜਿਹਦਾ ਚੈਨਲ ਉਹ
ਹਾਂ
ਹੀ ਬਣਾਉਂਦੀ
ਇਕੱਠੇ ਹੀ ਹੈ ਜੀ। ਉਹ ਦੋਨੇ ਦੋਨੇ ਸਿਸਟਰਾਂ ਆਪਣੀ ਮਾਂ ਦੇ ਕੋਲ ਹੈ, ਚਾਚੀ ਕੋਲ ਹੈ, ਅਤੇ ਤੁਸੀਂ ਜਾ ਕੇ ਨਾ ਉੱਥੇ ਵੱਧ ਤੋਂ ਵੱਧ ਉਹਨਾਂ ਨੂੰ ਹੁੰਗਾਰਾ ਦਿਓ। ਪਤਾ ਕਿਆ ਗੱਲ ਹੁੰਦਾ ਜੀ, ਇਹ ਇਹਦੇ 'ਚ ਐਂ ਹੋ ਜਾਂਦਾ ਵੀ ਦੇਖੋ ਆਪਣੀਆਂ ਤੁਸੀਂ ਆਪ ਮੰਗ ਰਹੇ ਤੇ ਚੈਨਲ ਵੀ ਡਿੰਪਲ ਦਾ, ਆਪਣੀ ਕੁੜੀ ਦਾ ਚੈਨਲ ਦੇ ਦਿਓ, ਜਾਂ ਆਪਣੇ ਚਾਚੇ ਉਹਦਾ ਕੋਈ ਚੈਨਲ ਖੁੱਲ੍ਹ ਜਾਵੇ। ਉਹ ਚੈਨਲ ਖੁੱਲ੍ਹ ਗਿਆ ਏ, ਕੁਸ਼ਮ ਗਿੱਲ ਹੈ। ਉਹਦੇ 'ਤੇ ਜਾ ਕੇ ਕੁਸ਼ਮ ਦੇ ਸਪੈਲਿੰਗ ਵੀ ਤੁਹਾਨੂੰ ਪਤਾ, K U S U M, Kusum Gill, J I, ਤੁਸੀਂ ਗਿੱਲ ਆਪੇ ਕਰ ਲੈਣਾ, ਜੇ I double L. ਅਤੇ ਉਹਦੇ ਜਾ ਕੇ ਨਾ ਵੱਧ ਤੋਂ ਵੱਧ ਦੇਖੋ, ਭਾਵੇਂ ਸਾਨੂੰ ਨਾ ਦੇਖੋ। ਜੇ ਸਾਡੇ ਬਲੌਗ 'ਚ ਦੇਖ ਰਹੇ ਇਸ ਟਾਈਮ, ਇੱਥੋਂ ਹੀ ਸਕਿੱਪ ਕਰ ਦਿਓ, ਜਾ ਕੇ ਉੱਧਰ ਵੇਖੋ, ਕਿਉਂਕਿ ਮੈਨੂੰ ਚੈਨਲ ਬਣਾਉਣਾ ਨਹੀਂ ਆਉਂਦਾ, ਉਹਨੇ ਬਣਾਇਆ ਵਾ ਤਾਂ ਪਹਿਲਾਂ ਦਾ। ਅਤੇ ਉਹ ਜਾ ਕੇ ਵੇਖੋ ਅਤੇ ਵੇਖ ਕੇ ਨਾ ਚਾਚੀ ਦਾ ਸਹਿਯੋਗ ਪੂਰਾ ਕਰੋ, ਕਿਉਂਕਿ ਦੇਖੋ ਚਾਚਾ ਵੀ ਬਾਹਰ ਹੈ ਅਤੇ ਚਾਚੇ ਦੇ ਦੋਨੋਂ ਮੁੰਡੇ ਬਾਹਰ ਹੈ, ਅਤੇ ਵਧੀਆ ਹੋਵੇ ਵੀ ਉਹਦਾ ਚੈਨਲ ਚੱਲੀਏ ਚੱਲੇ, ਜਾਂ ਵਧੀਆ ਆਪਣੇ ਪਹਾੜ ਦੇ ਵਿਊ ਆਵੇਂ, ਜਾਂ ਜੋ ਵੀ ਉਹ ਕਰਦੇ ਆ ਆਪਣਾ ਨਿੱਤ ਆਪਣਾ ਚੱਲਦਾ ਹੁੰਦਾ ਜੀ, ਉਹ ਚੱਲੇ, ਹੈ ਕਿ ਨਹੀਂ ਚਾਚਾ?
ਹਾਂਜੀ
ਅਤੇ ਚਾਚੇ ਨੂੰ ਤਾਂ, ਚਾਚਾ ਤਾਂ ਕਹਿੰਦਾ ਵੀ ਦੇਖੋ ਆਪਾਂ ਤਾਂ ਬਾਹਰ ਹੈ। ਚਾਚਾ ਕਹਿੰਦਾ ਵੀ ਮੈਨੂੰ ਵਿੱਚ ਬਿਠਾ ਲਓ, ਮੈਨੂੰ ਮੇਰੀ ਗੱਲ ਕਰਨੀ। ਉਹ ਸਾਰੇ ਸਬਸਕ੍ਰਾਈਬਰਾਂ ਨੂੰ ਐਂ ਕਹਿੰਦਾ ਵੀ ਹੱਸੋ ਖੇਲੋ, ਇਹ ਤੇ ਉੱਪਰ ਨੂੰ ਕੁਛ ਨਹੀਂ ਹੈ ਨਾ ਚਾਚੇ, ਠੀਕ ਨਹੀਂ?
ਹਾਂਜੀ।
ਅਤੇ ਬਾਕੀ ਗੱਲਬਾਤ ਇਸ ਤਰ੍ਹਾਂ ਵੀ ਚਾਚੇ ਨਾਲ ਜਾਣਾ ਸਵੇਰੇ, ਅਤੇ ਬਾਕੀ ਅਸੀਂ ਤਾਂ ਅਸੀਂ ਅਸੀਂ ਤਾਂ ਹੁਣ ਵੀ ਰੋਕ ਲਿਆ, ਸਵੇਰੇ ਵੀ ਰੋਕਣਾ, ਅਤੇ ਅਗਲੇ ਬਲੋਗ 'ਚ ਤੁਹਾਨੂੰ ਪਤਾ ਲੱਗ ਜਾਣਾ।
ਦੇਖ ਲਓ, ਸਵੇਰੇ ਚਾਰ ਵਜੇ।
ਕਿਉਂਕਿ ਦੇਖੋ ਚਾਚਾ ਨਾ ਜਿਹੜੀ ਗੱਲ ਹੈ ਮੇਨ ਵੀ ਚਾਚੇ ਦੇ ਦੋਨੋਂ ਬੇਟ, ਚਾਚੇ ਦੇ ਚਾਰ ਲੜਕੇ ਹੈ ਜੀ। ਸੁਣ ਲਓ ਹੁਣ ਜਿਹੜੇ ਨਵੇਂ ਸਬਸਕ੍ਰਾਈਬਰ ਜੁੜੇ ਜੀ ਆਪਣੇ ਸਤਿਕਾਰਯੋਗ, ਸੁਣ ਲਿਓ ਜੀ।
ਚਾਰ ਲੜਕੇ।
ਮਤਲਬ ਚਾਚੇ ਦੇ ਚਾਰ ਕਿਆ ਹੈ ਨਿਆਣੇ ਬੱਚੇ ਹੈ, ਜਿਹਦੇ ਵਿੱਚੋਂ ਦੋ ਲੜਕੇ ਹੈ ਅਤੇ ਦੋ ਲੜਕੀਆਂ।
ਨਿਆਣੇ ਹੈ। ਬੇਟੇ।
ਅਤੇ ਦੋਨੋਂ ਲੜਕੇ, ਜਿਹੜਾ ਵੱਡਾ ਏ ਉਹ ਤੋਂ ਛੋਟੀ ਕੁੜੀ ਹੈ, ਉਹ ਤੋਂ ਛੋਟੀ ਫੇਰ ਕੁੜੀ ਹੈ, ਉਹ ਤੋਂ ਫੇਰ ਛੋਟਾ ਲੜ ਐਕਣਾ ਹੈ, ਠੀਕ ਨਹੀਂ? ਅਤੇ ਜਿਹਦੇ ਕਰਕੇ ਵੀ ਹੁਣ ਤੁਸੀਂ ਜਿਹੜਾ ਬਲੋਗ ਵੇਖਦੇ ਹੁੰਦਾ, ਉਹ ਕੁਸਮ ਗਿੱਲ 'ਤੇ ਨਾਂ 'ਤੇ I D ਹੈ, ਉਹਨੂੰ ਜਾ ਕੇ ਵੱਧ ਤੋਂ ਵੱਧ ਸਹਿਯੋਗ ਦਿਓ ਵੀ ਜਿਸ ਤਰ੍ਹਾਂ ਵੀ ਹੋ ਸਕਦਾ। ਤੁਸੀਂ ਪਹਿਲਾਂ ਸਾਨੂੰ ਮੰਗ ਪਾਈ ਤੀ ਵੀ ਚਾਚੇ ਉਹਦਾ ਚੈਨਲ ਖੋਲ੍ਹੋ, ਤਾਂ ਇੱਦਾਂ ਇੱਦਾਂ ਉਹ ਬਣੀ ਵੀ ਹੈ ਜੀ। ਠੀਕ ਹੈ ਜੀ, ਚਲੋ ਧੰਨਵਾਦ ਜੀ, ਇੰਨਾ ਕੁ ਬਲੌਗ ਤਾਂ ਆਪਣਾ। ਹੋਰ ਚਾਚਾ ਕਿਆ ਕਹਿਣਾ ਚਾਹੁੰਦੇ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਦੇਖੋ ਚਾਚਾ ਤਾਂ ਫੇਰ ਆਪਣਾ ਸਤਿ ਸ੍ਰੀ ਅਕਾਲ।
ਹਾਂ,
ਅਤੇ ਬਾਈ ਵਧੀਆ ਟਾਈਮ ਕੱਟਦੇ, ਪਰਮਾਤਮਾ ਦੋ ਰੋਟੀਆਂ ਨੂਣ ਗੱਲ ਦਈ ਵਾ, ਵਧੀਆ ਬਸ, ਪਰ ਖੁਸ਼ ਰਹਿਣੇ ਚਾਹੀਦੇ ਹੈ ਕਿ ਨਹੀਂ ਚਾਚਾ?
ਹੋਰ ਬਹੁਤ ਵਧੀਆ, ਬਹੁਤ ਵਧੀਆ।
ਹਾਂ ਮਨਜੀਤ, ਹੁਣ ਤੈਨੂੰ ਕਿਆ ਲੱਗਦਾ?
ਤੂੰ ਕਿਆ ਕਹਿਣਾ ਚਾਹੁੰਦੀ?
ਮੈਂ ਕਿਆ ਕਹਿਣਾ, ਜੋ ਕਹਿਣਾ ਤਾਂ ਤੁਸੀਂ ਕਹਤੇ ਆ।
ਨਾ ਨਾ, ਉਹ ਤੂੰ ਵੀ ਦੱਸ ਤੇਰੇ ਮਨ ਦਾ ਕਿਆ ਵਾਲ ਹੈ।
ਬਸ ਆਹੀ ਹੈ ਵੀ ਹਾਂ ਵੀ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਹਾਂ, ਸਪੋਰਟ ਕਰੋ ਚੈਨਲ ਨੂੰ।
ਹਾਂ।
ਦੇਖੋ ਕੁਸਮ ਗਿੱਲ ਦੇ ਨਾਂ 'ਤੇ I D ਆ ਉਹਨਾਂ ਦੀ, ਅਤੇ ਕਈ ਭੈਣਾਂ ਮੇਰੀਆਂ ਪੁੱਛਦੀਆਂ ਏ ਸਾਧ ਸੰਗਤ ਨਾਂ 'ਤੇ I D ਹੈ ਜਾਂ ਹੋਰ ਹੈ, ਤਾਂ ਉਹਨਾਂ ਨੂੰ ਅਸੀਂ ਦੱਸ ਦਿੰਦੇ ਵੀ ਤੁਹਾਨੂੰ ਵਿੱਚ ਬਲੌਗ ਦੇ ਸਭ ਕੁਝ ਦੱਸਦੇ ਆ, ਜਾ ਕੇ ਕੱਢੋ I D, ਉਹ ਆਪਣਾ ਲਿੰਕ 'ਤੇ ਜਾਓ ਅਤੇ ਬਲੌਗ ਵੇਖੋ, ਕਿਉਂਕਿ ਉੱਧਰ ਮੀਂਹ ਬਹੁਤ ਪੈ ਰਹੇ ਹੈ ਕਿ ਨਹੀਂ?
ਹਾਂ
ਮੀਂਹ ਉਹਨਾਂ ਦੇ ਬਲੌਗ ਵਿੱਚ ਦੇਖਿਓ ਜਾ ਕੇ ਕਿਸ ਤਰ੍ਹਾਂ ਮੀਂਹ ਐ।
ਹਾਂ ਪੂਰੇ।
ਮੈਂ ਕਹਿੰਦੀ ਪਾਣੀ, ਅੱਜ ਮੈਂ ਤਿੰਨ ਚਾਰ ਬਲੌਗ ਦੇਖੇ ਐ, ਇੰਨਾ ਪਾਣੀ ਚੱਲ ਰਿਹਾ, ਇੰਨਾ ਪਾਣੀ, ਬਹੁਤ ਜ਼ਿਆਦਾ।
ਹਾਂ ਦੇਖਿਆ ਚਾਰੇ ਪਾਸੇ ਨੂੰ ਹੈ ਨਾ ਚਾਚਾ ਜੀ, ਜਿਹੜਾ ਆਪਾਂ ਨੇ ਉਹ ਪਹਾੜ ਜੇ ਉਹ ਜਿਹੜੇ ਮਤਲਬ ਪੱਥਰ ਜੇ ਪਟਾਏ, ਉੱਥੇ ਥੋੜ੍ਹਾ ਜ਼ਿਆਦਾ ਚੱਲ ਰਿਹਾ ਨਾ, ਕਿਉਂ ਉੱਪਰ 'ਤੇ ਰਸਤਾ ਜਿਹਾ ਹੋ ਗਿਆ ਨਾ,
ਹੂੰ ਹੂੰ ਮੈਨੂੰ ਐਂ ਲੱਗਦਾ ਕਿਤੇ ਇੱਧਰ ਨੂੰ ਨਾ ਆ ਜਾਵੇ ਕਮਰਿਆਂ ਕੋਲ ਵੀ
ਹਾਂ,
ਕਿਤੇ ਆਪਣੇ ਕਿੰਨੇ ਨੂੰ ਆ ਗੁਰਦੁਆਰਾ ਸਾਹਿਬ ਵਿੱਚ ਨਾ ਆ ਜਾਵੇ, ਉਹ ਕੋਈ ਹੈ ਬੰਦੋਬਸਤ?
ਪਾਣੀ।
ਹਜੇ ਨਹੀਂ ਆਉਂਦਾ ਹੈ, ਪਰ ਇੱਦਾਂ ਹੋਇਆ ਵੀ ਮੈਂ ਵੀ ਬਾਹਰ ਬਾਹਰ ਨਹੀਂ ਫਿਰ।
ਹਾਂ ਅਜੇ ਨਹੀਂ ਆਉਂਦਾ। ਹਾਂ ਅਵੇ ਚਾਚਾ ਵੀ ਬਾਹਰ ਹੈ ਜੀ ਵੀਹ ਦਿਨ ਤੋਂ, ਵੀ ਗੱਡੀ ਇੱਕ ਚਾਚਾ ਚਲਾ ਰਿਹਾ ਤਾਂ ਕਰਕੇ ਥੋੜ੍ਹਾ ਚੱਕਰ ਹੈ ਜੀ।
ਹਾਂ, ਇਹ ਬਸ ਇਹ ਚੱਕਰ ਹੈ, ਉਹ ਨਹੀਂ ਆਉਂਦਾ।
ਚਲੋ ਕੋਈ ਨਹੀਂ, ਪਰਮਾਤਮਾ ਕਹੇ ਨਹੀਂ ਕਰਦੇ ਵੀ।
ਐ ਤਾਂ ਸਾਡੀ ਚਾਚੀ ਇਹੋ ਜਿਹੇ ਕੰਮ ਕਰ ਲੈਂਦੀ, ਸੰਭਾਲ ਲੈਂਦੀ ਹੈ ਉਹ।
ਹਾਂ ਐ ਤਾਂ ਚਾਚੀ ਵੀ ਸਾਡੀ ਦਬਦੀ ਨਹੀਂ। ਹਾਂ ਗੱਲ ਤਾਂ ਇਹ ਹੈ ਨਾ, ਇਹ ਵੀ ਹੈ ਨਾ ਵੀ ਚਾਚੀ ਸਾਡੀ ਦਬਦੀ ਨਹੀਂ, ਚੱਲ ਫਿਰ ਵੀ ਬੱਚਿਆਂ ਨੂੰ ਲਈ ਬੈਠੀ ਹੈ, ਬਹੁਤ ਵਧੀਆ ਹੈ।
ਹਾਂ।
ਅਤੇ ਬਾਕੀ ਚਾਚਾ ਗੱਲ ਇਸ ਤਰ੍ਹਾਂ ਹੈ ਵੀ ਹੁਣ ਤੂੰ ਮੇਰੀ ਗੱਲ ਮੰਨ ਵੀ ਅੱਜ ਤਾਂ ਰਹਿ ਆ, ਕੱਲ੍ਹ ਨੂੰ ਸਵੇਰੇ ਤੂੰ ਭਾਵੇਂ ਕੱਲ੍ਹ ਨੂੰ ਨਹੀਂ, ਭਾਵੇਂ ਮੇਰੇ ਕਹਿਣ 'ਤੇ ਪਰਸੋਂ ਨੂੰ ਤੇਰਾ ਦਿਲ ਕਰਦਾ, ਪਰ ਦੇਖ ਅੱਜ ਐਤਵਾਰ ਤਾਂ ਤਾਂ ਤੈਨੂੰ ਰੋਕਿਆ, ਚਾਚਾ ਸਾਡਾ ਰੁਕਦਾ ਨਹੀਂ ਜੀ।
ਹਾਂ,
ਚਾਚੇ ਤੇਰੇ ਮਨ 'ਚ ਕਿਆ ਆ ਗਿਆ ਵੀ ਅੱਜ ਐਤਵਾਰ ਅੱਜੇ ਨਿਕਲ ਜਾਵਾਂ? ਨਾ ਨਾ ਕੱਲ੍ਹ 'ਤੇ ਨਿਕਲੀ ਸਵੇਰ 'ਤੇ।
ਉਹ ਐ ਕਹਿੰਦਾ ਚਾਚਾ ਵੀ ਗੱਡੀ ਲੱਗ ਜੂਗੀ।
ਐਮਰਜੈਂਸੀ ਹੈ, ਐਮਰਜੈਂਸੀ ਆਏ ਬਈ ਪਾਈ ਫਾਈਨੈਂਸਰ ਤੋਂ ਬੋਲਦੇ ਗੱਡੀਆਂ ਚੱਕ ਲੈਣੀ ਹੈ।
ਮੈਂ ਸਮਝ ਗਿਆ ਐਮਰਜੈਂਸੀ ਪਤਾ ਕਿਆ ਜੀ ਚਾਚਾ। ਹਾਂਜੀ ਹਾਂ ਉਹ ਫਿਰ ਦੇਖੋ ਕਿੱਡਾ ਬੜਾ ਹੈ ਕਿ ਨਹੀਂ।
ਬਸ ਸਾਥ ਦੇ ਕੇ ਪਾਈਏ
ਦੇਖੋ ਆਪਣੇ ਘਰ ਬਾਰ ਛੱਡ ਕੇ, ਆਪਣੇ ਘਰ ਬਾਰ ਬਣਾਉਣੇ ਛੱਡ ਕੇ ਚਾਚੇ ਉਹਨਾਂ ਕਿੱਡਾ ਸੋਚਿਆ ਵੀ ਗੱਡੀਆਂ ਚੱਕ ਲੈਣੀਆਂ ਹੈ ਨੀ।
ਇੱਦਾਂ ਦੇ।
ਦੇ ਕਿੱਡੀ ਹੈ ਸੋਚ ਇਹ ਇਹ ਸੋਚ ਹੈ ਨਾ ਜਿਹੜੀ ਆ, ਇਹ ਸਾਨੂੰ ਕੰਮ ਕਰਨ ਲਾਉਂਦੀ ਹੈ ਜੀ। ਅਸੀਂ ਆਪਣੇ ਵੀ, ਮੈਂ ਵੀ ਆਪ ਕਹਿੰਦਾ ਵੀ ਜਿਹੜੀ ਅੱਜ ਦੀ ਜਨਰੇਸ਼ਨ ਹੈ ਸਾਡੀ, ਭਾਵੇਂ ਆਪਣਾ ਕਰਨ ਗਿਆਰਾਂ ਸਾਲ ਦਾ ਹੈ, ਤੁਸੀਂ ਆਪਣੇ ਬੱਚਿਆਂ ਨੂੰ ਗਿਆਰਾਂ ਸਾਲ ਤੋਂ ਬਾਅਦ ਵਾਲੇ ਜਿਹੜੇ ਉਹਨਾਂ ਨੂੰ ਭਾਵੇਂ ਆਪਣਾ ਪੜ੍ਹਾਓ, ਪੜ੍ਹਾ ਕੇ ਉਹਨਾਂ ਨੂੰ ਕੋਈ ਕੰਮ ਲਾਓ। ਜਿਹੜੀ ਪੰਜਾਲੀ ਨਹੀਂ ਚਾਚੇ ਗਿਰਦੀ ਇੱਧਰ ਸਾਡੇ ਕਿ ਨਹੀਂ, ਉਹ ਪੰਜਾਲੀ ਨੇ ਬਹੁਤ ਮਾਰ ਪਾਈ ਵੀ ਹੈ, ਹੈ ਕਿ ਨਹੀਂ ਚਾਚਾ?
ਹਾਂ
ਪੰਜਾਲੀ ਗਿਰਨੀ ਚਾਹੀਦੀ ਵੀ ਹਾਂ ਭਾਈ ਤੂੰ ਸਾਡੇ ਕੋਲ ਆ ਜਾ, ਦਸ ਕਰ ਲੀਆਂ, ਨੌਕਰੀ ਤਾਂ ਮਿਲਣੀ ਨਹੀਂ, ਜਾਂ ਭਾਵੇਂ ਕੋਈ ਕੰਮ ਸਿੱਖ ਲੈ, ਉਹ ਤਾਂ ਰਿਹਾ ਨਹੀਂ ਹੁਣ ਹੈ ਨਾ।
ਹਾਂ ਹਾਂ
ਫਿਰ ਚਾਚਾ ਜਿਹੜੇ ਆਪਣੇ ਮੁੰਡੇ ਆਪਾਂ ਨਾ ਆਪਣੇ ਗੱਡੀਆਂ 'ਚ ਪਾਏ ਵੇ ਹੈ ਕਿ ਨਹੀਂ, ਉਹ ਵੀ ਹੈ।
ਹਾਂ।